ਆਪਣੇ ਖਾਂਸੀ, ਜ਼ੁਕਾਮ, ਸਾਹ ਦੀ ਪ੍ਰੋਬਲਮ ਸੀਗੀ ਤੇ ਉਹ ਟੁੱਟਦਾ ਸੀਗਾ, ਮੈਂ ਸਾਹ ਫੁੱਟ ਜਾਂਦਾ ਸੀਗਾ ਤੇ ਹੁਣ ਮੈਂ ਬਹੁਤ ਸਹੀ ਆਗਾ। ਸ਼ਾਰਦਾ ਜੀ ਮੈਂ ਆਇਆ ਤੇ ਹਸਪੀਟਲ ਤੇ ਆਪਣਾ ਬਿਲਕੁਲ ਸਹੀ।
ਹੁਣ ਤਕਰੀਬਨ 2 ਮਹੀਨੇ ਹੋ ਗਏ ਮੇਰੀ ਦਵਾਈ ਚੱਲਦੀ ਨੂੰ, ਹੁਣ ਬਿਲਕੁਲ ਵਧੀਆ ਵਾ ਜੀ।
ਇੱਕ ਸਮੱਸਿਆ ਸੀ ਕਿੰਨੀ ਕੁ ਪੁਰਾਣੀ ਤੁਹਾਨੂੰ ਇਹ?
4-5 ਸਾਲ ਤੋਂ ਪੁਰਾਣੀ ਸੀ।
ਦੇਖੋ, ਦੇਖਿਆ ਜਾਂਦਾ ਹੈ ਕਿ ਜਦੋਂ ਵੀ ਪੇਸ਼ੈਂਟ ਨੂੰ ਡਾਇਗਨੋਸ ਕਰ ਦਿੱਤਾ ਜਾਂਦਾ ਕਿ ਤੁਹਾਨੂੰ ਦਮੇ ਦੀ ਸ਼ਿਕਾਇਤ ਹੈ, ਉਹਨੂੰ ਇਨਹੇਲਰ ਫੜਾ ਦਿੰਦੇ ਆ ਕਿ ਬਸ ਤੂੰ ਦਵਾਈ ਇਹੀ ਇਨਹੇਲਰ ਲਈ ਚੱਲ ਔਰ ਤੇਰੀ ਜਿਹੜੀ ਹੈਗੀ ਬਿਮਾਰੀ ਠੀਕ ਹੋ ਜਾਊਗੀ। ਲੇਕਿਨ ਇਹ ਜੜ੍ਹ ਤੋਂ ਠੀਕ ਨਹੀਂ ਕਰਨ ਵਾਲਾ ਤਰੀਕਾ ਹੈ।
ਦੇਖੋ, ਦਵਾਈ ਕਹਿੰਦੇ ਹੁੰਦੇ ਆ ਚੰਗੀ ਜਗ੍ਹਾ ਤੇ ਜਾਵਾਂਗੇ ਤੇ ਮਰੀਜ਼ ਆਪਣੇ ਆਪ ਠੀਕ ਹੋ ਜਾਂਦਾ ਹੈ, ਜੇ ਠੀਕ ਡਾਕਟਰ ਹੈਗੇ ਨੇ ਬੈਠੇ। ਤੋ ਕਾਫੀ ਮੈਂ ਅੱਗੇ ਨਾਲੋਂ ਠੀਕ ਮਹਿਸੂਸ ਕਰ ਰਿਹਾ।
ਮਿੱਟੀ ਧੂਲ ਹੈਗੀ ਆ, ਉਹ ਲਈ ਕੱਪੜਾ ਆਪਣਾ ਜਿਹੜਾ ਹੈਗਾ ਕਵਰ ਕਰਕੇ ਰੱਖਣ ਫੇਸ ਨੂੰ। ਜਿਹੜਾ ਆਪਣਾ ਨੇਜ਼ਲ ਮਿਊਕੋਜ਼ਾ ਵਾ, ਜੇ ਉਹ ਇਰੀਟੈਂਟ ਹੁੰਦਾ ਰਿਹਾ, ਜੇ ਉਹਦੇ ਵਿੱਚ ਇਨਫਲੇਮੇਸ਼ਨ ਰਹਿੰਦੀ ਰਹੀ, ਤੇ ਪੇਸ਼ੈਂਟ ਕਿੱਦਾਂ ਠੀਕ ਹੋਣ ਵਾਲਾ ਹੈ? ਤੇ ਆਪਾਂ ਕੁਝ ਰੈਮੇਡੀਜ਼ ਦੱਸਦੇ ਹਾਂ।
ਉਹ ਕਹਿੰਦੇ ਆ ਵੀ ਹਰ ਕੋਈ ਮਰੀਜ਼ ਨੂੰ ਜਿਨ੍ਹਾਂ ਨੂੰ ਅਲਰਜੀ ਹੈ ਤੇ ਡਾਕਟਰ ਤੋਂ ਦਵਾਈ ਲੈਣ ਤੇ ਬਹੁਤ ਵਧੀਆ ਡਾਕਟਰ ਹੈ।
ਕਿ ਮੈਨੂੰ ਦਮੇ ਦੀ ਸ਼ਿਕਾਇਤ ਹੈ ਜੀ, ਮੈਨੂੰ ਤਾਂ ਇਨਹੇਲਰ ਪੰਪ ਲੱਗ ਗਿਆ। ਉਹਨੂੰ ਉਸ ਕੰਡੀਸ਼ਨ ਨੂੰ ਜਿਹੜਾ ਹੈਗਾ ਦੱਸਿਆ ਜਾਂਦਾ ਕਿ ਤੁਹਾਨੂੰ ਇਹ ਕੰਡੀਸ਼ਨ ਹੋਈ ਹੋਈ ਆ, ਤਾਂ ਉਹਦੇ ਅਕੋਰਡਿੰਗਲੀ ਹੀ ਟਰੀਟਮੈਂਟ ਕੀਤੀ ਜਾਂਦੀ ਹੈ।
ਪਹਿਲਾਂ ਵੀ ਕਾਫੀ ਜਗ੍ਹਾ ਤੋਂ ਦਵਾਈਆਂ ਲਿੱਤੀਆਂ ਸੀਗੀਆਂ ਤੇ ਉੱਥੋਂ ਫਰਕ ਨਹੀਂ ਆ ਰਿਹਾ ਸੀਗਾ। ਕਿਸੇ ਨੇ ਮੈਨੂੰ ਸੁਜੈਸਟ ਕੀਤਾ ਕਿ ਇੱਥੋਂ ਦਵਾਈ ਲਓ ਤੇ ਹੁਣ ਮੈਂ ਇੱਥੋਂ ਦਵਾਈ ਲਿੱਤੀ, ਵਧੀਆ ਤਰ੍ਹਾਂ ਆਰਾਮ ਆ ਗਿਆ।
ਤੁਹਾਨੂੰ ਪਤਾ ਤਾਂ ਹੋਵੇ ਤੁਹਾਡੀ ਸ਼ੂਗਰ ਬਣਦੀ ਵੀ ਹੈ ਕਿ ਨਹੀਂ ਵੀ ਬਣਦੀ ਹੈਗੀ, ਕਿ ਬਸ ਗੋਲੀ ਦਾ ਸਹਾਰਾ ਲੈਣਾ ਜਿਹੜਾ ਹੈ ਨਾ, ਉਹ ਛੱਡਣਾ ਜ਼ਰੂਰੀ ਹੈ।
ਇਸ ਸਮੇਂ ਅਸਥਮਾ ਅਤੇ ਅਲਰਜੀ ਦੇ ਕਾਫੀ ਮਰੀਜ਼ ਸਾਹਮਣੇ ਆ ਰਹੇ ਨੇ। ਇਸ ਦੇ ਇਲਾਜ ਲਈ ਲੋਕ ਚੰਗੇ ਤੋਂ ਚੰਗੇ ਡਾਕਟਰ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਅਸੀਂ ਇਸ ਟਾਈਮ ਖੜੇ ਹਾਂ ਲੁਧਿਆਣਾ ਦੇ ਵਿੱਚ ਡਾਕਟਰ ਸ਼ਾਰਦਾ ਆਯੁਰਵੇਦਾ ਹਸਪੀਟਲ ਦੇ ਵਿੱਚ, ਜਿੱਥੇ ਉਹਨਾਂ ਵੱਲ ਦਾਅਵਾ ਕੀਤਾ ਜਾਂਦਾ ਹੈ ਕਿ ਇਸ ਬਿਮਾਰੀ ਦਾ ਸਾਡੇ ਕੋਲ ਹੱਲ ਹੈ ਤੇ ਸਾਡੇ ਨਾਲ ਉਹ ਮਰੀਜ਼ ਵੀ ਮੌਜੂਦ ਨੇ ਜੋ ਹੁਣ ਇਸ ਬਿਮਾਰੀ ਤੋਂ ਨਿਜਾਤ ਪਾ ਸਕੇ ਨੇ। ਹਾਂਜੀ, ਕੀ ਨਾਂ ਤੁਹਾਡੇ?
ਮਨੋਜ ਕੁਮਾਰ ਜੀ।
ਮਨੋਜ ਕੁਮਾਰ ਜੀ, ਤੁਹਾਨੂੰ ਕੀ ਸਮੱਸਿਆ ਸੀਗੀ?
ਆਪਣੇ ਖਾਂਸੀ, ਜ਼ੁਕਾਮ, ਸਾਹ ਦੀ ਪ੍ਰੋਬਲਮ ਸੀਗੀ ਤੇ ਉਹ ਟੁੱਟਦਾ ਸੀਗਾ, ਮੈਂ ਸਾਹ ਫੁੱਟ ਜਾਂਦਾ ਸੀਗਾ ਤੇ ਹੁਣ ਮੈਂ ਬਹੁਤ ਸਹੀ ਆਗਾ। ਸ਼ਾਰਦਾ ਜੀ ਮੈਂ ਆਇਆ ਤੇ ਹਸਪੀਟਲ ਤੇ ਆਪਣਾ ਬਿਲਕੁਲ ਸਹੀ ਹੋ ਗਿਆ ਜੀ। 4 ਮਹੀਨੇ ਦਵਾਈ ਖਾਧੀ ਆ, ਮੈਂ ਬਿਲਕੁਲ ਓਕੇ ਜੀ।
ਕਿੱਥੋਂ ਦੇ ਵੈਸੇ ਤੁਸੀਂ ਰਹਿਣ ਵਾਲੇ ਹੋ?
ਇਹ ਲੁਧਿਆਣੇ ਜੀ।
ਲੁਧਿਆਣੇ ਦੇ ਰਹਿਣ ਵਾਲੀ ਹੋ। ਤੇ ਕਿੰਨਾ ਕੁ ਸਮੱਸਿਆ ਤੁਹਾਨੂੰ ਸੀਗੀ ਇਹ ਬਿਮਾਰੀ ਦੀ?
ਬਹੁਤ ਜ਼ਿਆਦਾ ਸੀਗੀ ਜੀ ਤੇ ਮੈਂ ਥੋੜਾ ਟੁੱਟਦਾ ਸੀਗਾ, ਸਾਹ ਫੁੱਲ ਜਾਂਦਾ ਸੀਗਾ ਹਰ ਚੀਜ਼ ਤੇ ਮੈਨੂੰ ਹਰ ਦਵਾਈ ਖਾਧੀ ਆ, ਹਰ ਜਗ੍ਹਾ ਤੇ ਆਰਾਮ ਨਹੀਂ ਆਇਆ ਸੀਗਾ ਤੇ ਮੈਨੂੰ ਕਿਸੇ ਨੇ ਦੱਸਿਆ ਕਿ ਸ਼ਾਰਦਾ ਜੀ ਹੋ ਜਾਓ, ਆਪਣੇ ਵਧੀਆ ਡਾਕਟਰ ਹੈਗੇ ਨੇ, ਉੱਥੇ ਆਰਾਮ ਹੋ ਜਾਊਗਾ। ਤੇ ਇੱਥੇ ਆਇਆ, ਮੈਂ ਆਰਾਮ ਆ ਗਿਆ ਜੀ, ਬਹੁਤ ਵਧੀਆ।
ਵੇਖਿਆ ਜਾਂਦਾ ਕਿ ਕਈ ਤਰ੍ਹਾਂ ਦੇ ਡਾਕਟਰ ਦਾਅਵੇ ਕਰ ਦਿੰਦੇ ਨੇ, ਇਹ ਵਾਕਈ ਹਸਪੀਟਲ ਜਿਹੜੀ ਦਵਾਈ ਦਿੰਦਾ ਤੁਹਾਨੂੰ ਪੂਰੀ ਵਧੀਆ ਦਿੰਦਾ ਤੇ ਵਾਕਈ ਤੁਹਾਨੂੰ ਜਿਹੜਾ ਹੱਲ ਹੋਇਆ ਇਸ ਚੀਜ਼ ਦਾ?
ਹਾਂਜੀ, ਬਿਲਕੁਲ ਹੱਲ ਹੋਇਆ ਜੀ, ਬਹੁਤ ਸਹੀ ਹੋਇਆ ਜੀ। ਹੁਣ ਆਪਾਂ ਤੁਰਦੇ ਹਾਂ, ਵੱਡੇ ਵੀ ਆ, ਕਿਵੇਂ ਮਰਜ਼ੀ ਭੱਜ ਲਈਏ।
ਬਿਲਕੁਲ, ਪੌੜੀਆਂ ਭੱਜ ਕੇ ਚੜ੍ਹ, ਸਾਹ ਨਹੀਂ ਚੜ੍ਹਦਾ ਹੋਣਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਹਾਂ, ਹੋਰ ਵੀ ਖੜੇ ਨੇ। ਹਾਂਜੀ, ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਜੀਵਨ ਪ੍ਰਕਾਸ਼ ਹੈ ਜੀ।
ਕਿੱਥੋਂ ਆਏ ਹੋ ਤੁਸੀਂ?
ਫਿਲੌਰ ਤੋਂ।
ਫਿਲੌਰ ਤੋਂ।
ਹਾਂਜੀ।
ਫਿਲੌਰ ਤੋਂ ਸਪੈਸ਼ਲ ਤੁਸੀਂ ਲੁਧਿਆਣੇ ਤੋਂ ਦਵਾਈ ਲੈਣ ਆਏ ਹੋ?
ਹਾਂਜੀ ਹਾਂਜੀ।
ਤੇ ਤੁਹਾਨੂੰ ਕੀ ਸਮੱਸਿਆ ਸੀਗੀ?
ਮੈਨੂੰ ਸਾਹ ਦੀ ਪ੍ਰੋਬਲਮ ਸੀਗੀ, 1.5 ਸਾਲ ਹੋ ਚੱਲਿਆ।
ਅੱਛਾ ਜੀ।
ਤੇ ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਇਹਨਾਂ ਦਾ।
ਤੇ ਉਸ ਤੋਂ ਬਾਅਦ ਮੈਂ ਇੱਥੋਂ ਚੈੱਕਅਪ ਕਰਵਾਇਆ ਔਰ ਮੈਡੀਸਿਨ ਆਪਣੇ ਚੱਲਦੀ ਰਹੀ ਟ੍ਰੀਟਮੈਂਟ ਇੱਥੋਂ, ਤੇ ਉਸ ਤੋਂ ਬਾਅਦ ਹਫ਼ਤੇ ਬਾਅਦ ਮੈਨੂੰ ਥੋੜ੍ਹਾ ਜਿਹਾ ਫਰਕ ਮਹਿਸੂਸ ਹੋਣ ਲੱਗ ਪਿਆ ਸੀ, ਤੋਂ ਇੱਥੋਂ ਕੰਟੀਨਿਊ ਮੇਰੀ ਦਵਾਈ ਚੱਲਦੀ ਹੈ। 1.5 ਸਾਲ ਤੋਂ ਪਿਛਲੇ ਤੋਂ ਸੀਗਾ ਮੈਨੂੰ ਪ੍ਰੋਬਲਮ ਥੋੜ੍ਹੀ ਜਿਹੀ, ਤੋਂ ਹੁਣ ਆਪਣੇ ਆਪ ਨੂੰ ਠੀਕ ਮਹਿਸੂਸ ਕਰਦੇ ਹੈਗੇ।
ਤੇ ਸਾਹ ਕਿੰਨਾ ਕੁ ਤੁਹਾਨੂੰ ਪਹਿਲਾਂ ਚੜ੍ਹਦਾ ਸੀ, ਜਿਵੇਂ ਕਿਉਂਕਿ ਵਿਖੇ?
ਸਾਲ ਤੋਂ ਕਰੀਬ, ਹਾਂਜੀ।
ਹੁਣ ਕਿੰਨੇ ਚਿਰ ਤੁਸੀਂ ਦਵਾਈ ਖਾਧੀ ਇੱਥੇ?
ਇਹ 5-6 ਮਹੀਨੇ ਹੋ ਚੱਲੇ। ਹਾਂਜੀ।
5-6 ਮਹੀਨੇ ਦਵਾਈ।
ਹਾਂ।
ਤੇ ਕਿਵੇਂ ਦਾ ਐਕਸਪੀਰੀਅੰਸ ਤੁਹਾਡਾ ਇੱਥੋਂ ਦਾ ਰਿਹਾ ਡਾਕਟਰ ਸ਼ਾਰਦਾ?
ਅੱਛਾ ਜੀ, ਦੇਖੋ, ਦਵਾਈ ਕਹਿੰਦੇ ਹੁੰਦੇ ਆ ਚੰਗੀ ਜਗ੍ਹਾ ਤੇ ਜਾਵਾਂਗੇ ਤੇ ਮਰੀਜ਼ ਆਪਣੇ ਆਪ ਠੀਕ ਹੋ ਜਾਂਦਾ ਹੈ, ਜੇ ਸਹੀ ਡਾਕਟਰ ਹੈਗੇ ਨੇ ਬੈਠੇ। ਤੋਂ ਕਾਫੀ ਮੈਂ ਅੱਗੇ ਨਾਲੋਂ ਠੀਕ ਮਹਿਸੂਸ ਕਰ ਰਿਹਾ, ਤੋਂ ਬਹੁਤ ਅੱਛੇ ਇਹਨਾਂ ਦੀ ਹੈਗਾ ਹਿਸਾਬ ਕਿਤਾਬ ਜੋ ਵੀ ਹੈ।
ਜਿਵੇਂ ਕਿ ਹੁਣ ਇਹ ਕਾਫੀ ਲੋਕਾਂ ਨੂੰ ਬਿਮਾਰੀ ਦੀ ਸਮੱਸਿਆ ਆ ਜਾਂਦੀ ਹੈ ਨਾ, ਹੁਣ ਜਿਹੜੇ ਆਪਣੇ ਲੋਕ ਵੀਡੀਓ ਵੇਖਣਗੇ, ਕਿਉਂਕਿ ਤੁਸੀਂ ਦੱਸਿਆ ਵੀ ਸਾਨੂੰ ਬਿਮਾਰੀ ਠੀਕ ਹੋ ਗਈ ਹੈ, ਉਹਨਾਂ ਲੋਕਾਂ ਨੂੰ ਕੀ ਅਪੀਲ ਕਰੋਗੇ?
ਮੈਂ ਤਾਂ ਉਹਨਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਅਗਰ ਕਿਸੇ ਨੂੰ ਪ੍ਰੋਬਲਮ ਆ ਫਿਜ਼ੀਕਲੀ ਜਾਂ ਸਾਹ ਦੀ ਹੈ ਜਾਂ ਜੋੜਾਂ ਦੇ ਦਰਦ ਦੀ ਹੈ ਕੋਈ ਵੀ, ਤੇ ਉਹ ਇੱਥੇ ਆਪਣਾ ਆ ਕੇ ਆਪਣਾ ਇਲਾਜ ਕਰਾਉਣ। ਬਹੁਤ ਅੱਛੀ ਇੱਥੇ ਕਰਦੇ ਨੇ ਟ੍ਰੀਟਮੈਂਟ, ਦੇਖਭਾਲ ਵੀ ਅੱਛੀ ਤਰ੍ਹਾਂ ਨਾਲ ਕਰਦੇ ਨੇ ਔਰ ਗੱਲਬਾਤ ਵੀ ਸਹੀ ਤਰੀਕੇ ਨਾਲ ਕਰਦੇ ਨੇ।
ਸਾਡੇ ਨਾਲ ਨੌਜਵਾਨ ਵੀ ਮੌਜੂਦ ਹੈ। ਹਾਂਜੀ ਵੀਰ, ਕੀ ਨਾਂ ਤੁਹਾਡੇ?
ਜੀ, ਦਮਨਪ੍ਰੀਤ ਸਿੰਘ।
ਹਾਂ, ਤੁਸੀਂ ਕਿੱਥੋਂ ਆਏ ਹੋਏ ਹੋ?
ਜੀ, ਮੈਂ ਲੁਧਿਆਣੇ ਤੋਂ ਹਾਂ ਜੀ।
ਲੁਧਿਆਣੇ ਤੋਂ। ਕੀ ਸਮੱਸਿਆ ਸੀ ਤੁਹਾਨੂੰ?
ਜੀ, ਮੈਨੂੰ ਛਿੱਕਾਂ ਦੀ ਸਮੱਸਿਆ ਸੀਗੀ, ਕਾਫੀ ਟਾਈਮ ਤੋਂ ਛਿੱਕਾਂ ਦੀ ਸਮੱਸਿਆ ਸੀਗੀ, ਮੇਰੀ ਠੀਕ ਨਹੀਂ ਸੀ ਹੋ ਰਹੀ। ਤੇ ਮੈਂ ਇਹ ਸ਼ਰਦਾ ਜੀ ਕੋਲ ਆਇਆ, ਇੱਥੇ 4 ਕੁ ਮਹੀਨੇ ਦਵਾਈ ਲਿੱਤੀ, ਹੁਣ ਫਰਕ ਹੈ ਅੱਗੇ ਨਾਲੋਂ ਕਾਫੀ ਵਧੀਆ, ਵਧੀਆ ਤਰ੍ਹਾਂ ਠੀਕ ਹੋ ਚੱਲੀ ਹੈ।
ਅੱਛਾ, ਪਹਿਲਾਂ ਵੀ ਕਿਤੇ ਹੋਰ ਦਵਾਈਆਂ ਲਈਆਂ ਸੀਗੀਆਂ?
ਪਹਿਲਾਂ ਵੀ ਕਾਫੀ ਜਗ੍ਹਾ ਤੋਂ ਦਵਾਈਆਂ ਲਿੱਤੀਆਂ ਸੀਗੀਆਂ ਤੇ ਉੱਥੋਂ ਫਰਕ ਨਹੀਂ ਆ ਰਿਹਾ ਸੀਗਾ। ਕਿਸੇ ਨੇ ਮੈਨੂੰ ਸੁਜੈਸਟ ਕੀਤਾ ਕਿ ਇੱਥੋਂ ਦਵਾਈ ਲਓ, ਤੇ ਹੁਣ ਮੈਂ ਇੱਥੋਂ ਦਵਾਈ ਲਿੱਤੀ, ਵਧੀਆ ਤਰ੍ਹਾਂ ਆਰਾਮ ਆ ਗਿਆ ਜੀ।
ਤੇ ਸਮੱਸਿਆ ਹੈ ਕਿੰਨੀ ਕੁ ਪੁਰਾਣੀ ਸੀ ਤੁਹਾਨੂੰ ਇਹ ਛਿੱਕਾਂ ਦੀ ਜਿਵੇਂ?
ਮੈਨੂੰ ਇਹ 3-4 ਸਾਲ ਪੁਰਾਣੀ ਸੀਗੀ।
ਅੱਛਾ, ਤੇ ਜਾਣੀ ਕਿ 4 ਮਹੀਨਿਆਂ ਦੇ ਵਿੱਚ ਇਹਨਾਂ ਨੇ ਠੀਕ ਕਰ ਦਿੱਤੀ ਤੁਹਾਡੀ ਸਮੱਸਿਆ?
ਹਾਂਜੀ।
ਤੇ ਹੁਣ ਲੋਕਾਂ ਨੂੰ ਕੀ ਕਹੋਗੇ, ਕਿਉਂਕਿ ਇਹ ਜਿਹੜੀ ਛਿੱਕਾਂ ਦੀ ਦੁਕਾਨ ਆ, ਅਕਸਰ ਹੀ ਕਈ ਨੌਜਵਾਨਾਂ ਦੇ ਵਿੱਚ ਇਹ ਸਮੱਸਿਆ ਹੈਗੀ ਆ, ਜਿਹੜੀਆਂ ਉਹਨਾਂ ਨੂੰ ਛਿੱਕਾਂ ਨਹੀਂ ਹਟਦੀਆਂ ਗੀਆਂ ਜਾਂ ਅਲਰਜੀ ਹੋ ਜਾਂਦੀ ਹੈਗੀ ਆ।
ਹਾਂਜੀ, ਇਹ ਜ਼ਿਆਦਾਤਰ ਚੱਲਦੀ ਪਈਆਂ ਨੇ ਬਿਮਾਰੀਆਂ ਅੱਜ ਕੱਲ੍ਹ, ਤੇ ਜੇ ਕਿਸੇ ਨੂੰ ਸੁਜੈਸਟ ਕਰਾਂ ਕਿ ਇੱਥੇ ਵਧੀਆ ਤਰ੍ਹਾਂ ਇਲਾਜ ਹੋ ਜਾਂਦਾ ਵਾ, ਜੇ ਕਿਸੇ ਨੇ ਇਲਾਜ ਕਰਾਉਣਾ ਹੋਵੇ ਆਪਣਾ ਛਿੱਕਾਂ ਚੁੱਕਾਂ ਦਾ, ਤੇ ਇੱਥੇ ਆ ਕੇ ਕਰਾ ਲੈਣ, ਬਹੁਤ ਵਧੀਆ ਤਰ੍ਹਾਂ ਕਰਦੇ ਆ। ਇੱਥੇ ਦਾ ਸਟਾਫ ਵੀ ਬਹੁਤ ਵਧੀਆ ਹੈ। ਹਾਂਜੀ।
ਸੋ ਤੁਸੀਂ ਨੌਜਵਾਨਾਂ ਸੁਣਿਆ, ਸਾਡੇ ਨਾਲ ਹੋਰ ਵੀ ਮੌਜੂਦ ਨੇ। ਹਾਂ, ਹਾਂਜੀ, ਕੀ ਨਾਂ ਤੁਹਾਡੇ?
ਸੁਪਨਦੀਪ ਕੌਰ ਹੈ ਜੀ।
ਤੁਸੀਂ ਕਿੱਥੋਂ ਆਏ ਹੋਏ ਹੋ ਜੀ?
ਅਸੀਂ ਜਗਰਾਉਂ ਤੋਂ ਆਏ ਹਾਂ ਜੀ।
ਅੱਛਾ, ਤੇ ਤੁਹਾਨੂੰ ਕੀ ਸਮੱਸਿਆ ਸੀਗੀ?
ਮੈਨੂੰ ਛਿੱਕਾ ਜ਼ੁਕਾਮ ਬਹੁਤ ਜ਼ਿਆਦਾ ਸੀਗਾ ਜੀ, 4-5 ਸਾਲ ਤੋਂ ਇਹ ਪ੍ਰੋਬਲਮ ਸੀਗੀ। ਮੈਂ ਬਹੁਤ ਡਾਕਟਰ ਬਦਲੇ, ਪਰ ਕਿਤੋਂ ਕੋਈ ਫਰਕ ਨਹੀਂ ਪਿਆ। ਫਿਰ ਉਸ ਤੋਂ ਬਾਅਦ ਮੈਂ ਇਹਨਾਂ ਦੀ ਡਾਕਟਰ ਸ਼ਾਰਦਾ ਦੀ ਐਡ ਦੇਖੀ, ਉਸ ਤੋਂ ਬਾਅਦ ਮੈਂ ਇੱਥੇ ਆਈ। ਹੁਣ ਤਕਰੀਬਨ 2 ਮਹੀਨੇ ਹੋ ਗਏ ਮੇਰੀ ਦਵਾਈ ਚੱਲਦੀ ਨੂੰ, ਹੁਣ ਬਿਲਕੁਲ ਵਧੀਆ ਵਾ ਜੀ।
ਤੇ ਇੱਕ ਸਮੱਸਿਆ ਸੀ ਕਿੰਨੀ ਕੁ ਪੁਰਾਣੀ ਤੁਹਾਨੂੰ ਇਹ?
4-5 ਸਾਲ ਤੋਂ ਪੁਰਾਣੀ ਸੀਗੀ ਜੀ।
ਅੱਛਾ।
ਹਾਂਜੀ।
ਇੱਥੋਂ ਦਾ ਐਕਸਪੀਰੀਅੰਸ ਤੁਹਾਡਾ ਬਹੁਤ ਵਧੀਆ ਰਿਹਾ?
ਬਹੁਤ ਵਧੀਆ ਜੀ, ਬਹੁਤ ਜ਼ਿਆਦਾ ਵਧੀਆ ਜੀ।
ਤੇ ਹੋਰ ਲੋਕਾਂ ਨੂੰ ਵੀ ਕੀ ਅਪੀਲ ਕਰੋਗੇ? ਕਿਉਂਕਿ
ਇਹੀ ਅਪੀਲ ਕਰਦੀ ਹਾਂ ਜੀ, ਜਿਹਨੂੰ ਵੀ ਇਦਾਂ ਦੀ ਪ੍ਰੋਬਲਮ ਆ, ਉਹ ਇਹਨਾਂ ਨੂੰ ਜ਼ਰੂਰ ਆ ਕੇ ਇੱਕ ਵਾਰ ਮਿਲਣ, ਇਹਨਾਂ ਤੋਂ ਦਵਾਈ ਜ਼ਰੂਰ ਲੈਣ ਜੀ।
ਹੋਰ ਵੀ ਕਈ ਬਿਮਾਰੀਆਂ ਮੈਨੂੰ ਲੱਗਦਾ ਸੁਣਿਆ ਸੀ ਵੀ ਠੀਕ ਕਰਕੇ ਭੇਜ ਦਿੰਦੇ ਆ।
ਹਾਂਜੀ, ਜੋੜਾਂ ਦੇ ਦਰਦ, ਕਮਰ ਦਰਦ, ਗਠੀਆ ਵਗੈਰਾ ਇਦਾਂ ਦੇ ਸਾਰੇ ਇਹਨਾਂ ਕੋਲੇ ਉਹ ਹੈ ਜੀ।
ਹਾਂਜੀ।
ਹਾਂਜੀ, ਤੁਹਾਡਾ ਕੀ ਨਾਂ ਜੀ?
ਮੇਰਾ ਨਿਰਮਲਾ ਦੇਵੀ ਹੈ ਵੀਰ ਜੀ।
ਤੁਸੀਂ ਕਿੱਥੋਂ ਆਏ ਹੋਏ ਹੋ?
ਮੈਂ ਲੁਧਿਆਣੇ ਤੋਂ ਹੀ ਹਾਂ ਵੀਰੇ, ਲੋਕਲ ਹੀ। ਹਾਂਜੀ।
ਤੁਹਾਨੂੰ ਕੀ ਸਮੱਸਿਆ ਸੀਗੀ?
ਮੈਨੂੰ ਮੇਰੇ ਛਿੱਕਾਂ ਤੇ ਐਲਰਜੀ ਸੀਗੀ, ਉਹ ਹਵਾ ਤੋਂ, ਜੇ ਮੈਂ ਬਾਹਰ ਆਉਂਦੀ ਸੀ ਤਾਂ ਹਵਾ ਛਿੱਕਾਂ ਬਹੁਤ ਜ਼ਿਆਦਾ ਛਿੱਕਾਂ ਛੱਡਦੇ ਤੇ ਫਿਰ ਸਾਡੇ ਨਾਲ ਦੇ ਗੁਆਂਢੀਆਂ ਨੂੰ ਇਲਾਜ ਕਰਾਇਆ ਸੀ ਇੱਥੋਂ, ਉਹ ਬਿਲਕੁਲ ਠੀਕ ਸੀਗੇ। ਉਹ ਕਹਿੰਦੇ ਵੀ ਤੁਸੀਂ ਵੀ ਉੱਥੇ ਜਾ ਕੇ ਦਵਾਈ ਲਓ।
ਤੁਹਾਨੂੰ ਕਾਫੀ ਪੁਰਾਣੀ ਸਮੱਸਿਆ ਹੈ?
ਹਾਂਜੀ ਵੀਰੇ, ਮੈਨੂੰ 3-4 ਸਾਲ ਤੋਂ ਪੁਰਾਣੀ ਸੀਗੀ, ਹੁਣ ਮੈਨੂੰ ਤੇ ਬਿਲਕੁਲ ਠੀਕ ਆ। ਮੈਨੂੰ 2-3 ਮਹੀਨੇ ਹੋ ਗਏ ਦਵਾਈ ਖਾਂਦੀ ਨੂੰ, ਮੈਂ ਬਿਲਕੁਲ ਠੀਕ ਹਾਂ ਵੀਰ ਜੀ। ਮੈਂ ਅੱਗੇ ਵੀ ਉਹ ਕਹਿੰਦੀ ਹਾਂ ਵੀ ਹਰ ਕੋਈ ਮਰੀਜ਼ ਨੂੰ ਜਿਨ੍ਹਾਂ ਨੂੰ ਐਲਰਜੀ ਹੈ ਤੇ ਡਾਕਟਰ ਤੋਂ ਦਵਾਈ ਲੈਣ, ਤੇ ਬਹੁਤ ਵਧੀਆ ਡਾਕਟਰ ਹੈ ਇਹ। ਹਾਂਜੀ।
ਸੋ ਤੁਸੀਂ ਸੁਣਿਆ ਮਰੀਜ਼ਾਂ ਤੋਂ ਕਿਵੇਂ ਉਹਨਾਂ ਨੂੰ ਬਿਮਾਰੀਆਂ ਜਿਹੜੀਆਂ ਘੇਰਿਆ ਹੋਇਆ ਸੀ, ਕਿਸੇ ਨੂੰ 3 ਸਾਲ, ਕਿਸੇ ਨੂੰ 2 ਸਾਲ। ਜਿਵੇਂ ਛਿੱਕਾਂ ਤੇ ਐਲਰਜੀ ਦੀ ਆਮ ਹੀ ਸਮੱਸਿਆ ਆ ਜਾਂਦੀ ਆ, ਜਿਵੇਂ ਕਿ ਅਸਥਮਾ ਵਾਲੇ ਮਰੀਜ਼ ਨੇ, ਉਹਨਾਂ ਨੂੰ ਵੀ ਸਮੱਸਿਆ ਆ ਜਾਂਦੀ, ਉਹਨਾਂ ਦੇ ਵਿੱਚ 4 ਮਹੀਨਿਆਂ ਦੇ ਵਿੱਚ ਉਹਨਾਂ ਦਾ ਕਹਿਣਾ ਕਿ ਸਾਨੂੰ ਬਿਲਕੁਲ ਅਸੀਂ ਠੀਕ ਹੋ ਚੁੱਕੇ ਹਾਂ। ਤੇ ਜਿਹੜੇ ਇਹਨਾਂ ਨੂੰ ਐਲਰਜੀ ਸੀਗੀ, ਇਹਨਾਂ ਦਾ ਵੀ ਕਹਿਣਾ ਹੈ ਕਿ ਅਸੀਂ ਦਵਾਈ ਖਾਧੀ ਹੈ, ਕਾਫੀ ਜਗ੍ਹਾ ਤੇ ਪਹਿਲਾਂ ਗਏ ਸੀ, ਪਰ ਇੱਥੇ ਆ ਕੇ ਜਦੋਂ ਸਾਡਾ ਨੂੰ ਹੱਲ ਹੋਇਆ ਤੇ ਬਹੁਤ ਅੱਗੇ ਨਾਲੋਂ ਸਾਨੂੰ ਫਰਕ ਹੈ। ਤੇ ਆਓ ਇਸ ਤੋਂ ਬਾਅਦ ਆਪਾਂ ਡਾਕਟਰ ਸਾਹਿਬਾਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਹੋਰ ਇਹਨਾਂ ਜਿਹੜੀ ਸਮੱਸਿਆ ਆਉਂਦੀਆਂ ਨੇ, ਕੀ ਕਾਰਨ ਬਣਦੇ ਨੇ ਤੇ ਕਿਉਂ ਇਹ ਸਮੱਸਿਆ ਆਉਂਦੀਆਂ ਨੇ ਤੇ ਕਿਵੇਂ ਲੋਕ ਇੱਥੋਂ ਪੂਰਾ ਆਪਣੀਆਂ ਬਿਮਾਰੀ ਦਾ ਇਲਾਜ ਪਾ ਕੇ ਖੁਸ਼ ਹੋ ਕੇ ਇੱਥੋਂ ਜਾਂਦੇ ਨੇ। ਡਾਕਟਰ ਸ਼ਾਰਦਾ ਆਯੁਰਵੇਦ ਹਸਪੀਟਲ ਦੇ ਵਿੱਚ ਬੈਠੇ ਹਾਂ, ਸਾਡੇ ਨਾਲ ਡਾਕਟਰ ਜੀਵਨ ਜੋਤੀ ਜੀ ਮੌਜੂਦ ਨੇ, ਆਪਾਂ ਗੱਲਬਾਤ ਕਰਦੇ ਹਾਂ। ਮੈਮ, ਜ਼ਿਆਦਾਤਰ ਇਸ ਸਮੇਂ ਜਿਹੜਾ ਐਲਰਜੀ ਦੇ ਕਾਫੀ ਸਮੱਸਿਆ ਆ ਰਹੀ ਹੈ ਨਾ, ਤੇ ਅਸਥਮਾ ਦੀ ਸਮੱਸਿਆ ਆਈ ਹੈਗੀ ਆ, ਤੇ ਕਾਫੀ ਲੋਕਾਂ ਨਾਲ ਗੱਲਬਾਤ ਵੀ ਹੋਈ ਹੈ ਵੀ ਸਾਨੂੰ ਪੁਰਾਣੇ ਪੁਰਾਣੇ ਇਲਾਜ ਸਾਡੇ ਜਿਹੜੇ ਠੀਕ ਕਰਤੇ ਕੁਝ ਦਿਨਾਂ ਦੇ ਵਿੱਚ। ਕੀ ਜਿਹੜਾ ਇਹ ਜਿਹਾ ਜਾਦੂ ਤੁਹਾਡੇ ਕੋਲ ਹੈਗਾ ਵੀ ਜਿਹੜਾ ਇਸ ਹਸਪੀਟਲ ਦੇ ਵਿੱਚ ਲੋਕ ਦੂਰੋਂ ਦੂਰੋਂ ਇੱਥੇ ਆ ਰਹੇ ਨੇ?
ਨਾਰਮਲੀ ਦੇਖੋ, ਦੇਖਿਆ ਜਾਂਦਾ ਹੈ ਕਿ ਜਦੋਂ ਵੀ ਪੇਸ਼ੈਂਟ ਨੂੰ ਡਾਇਗਨੋਸ ਕਰ ਦਿੱਤਾ ਜਾਂਦਾ ਹੈ ਕਿ ਤੁਹਾਨੂੰ ਦਮੇ ਦੀ ਸ਼ਿਕਾਇਤ ਹੈ, ਉਹਨੂੰ ਇਨਹੇਲਰ ਫੜਾ ਦਿੰਦੇ ਆ ਕਿ ਬਸ ਤੂੰ ਦਵਾਈ ਇਹੀ ਇਨਹੇਲਰ ਲਈ ਚੱਲ ਔਰ ਤੇਰੀ ਜਿਹੜੀ ਹੈਗੀ ਬਿਮਾਰੀ ਠੀਕ ਹੋ ਜਾਊਗੀ। ਲੇਕਿਨ ਇਹ ਜੜ੍ਹ ਤੋਂ ਠੀਕ ਨਹੀਂ ਕਰਨ ਵਾਲਾ ਤਰੀਕਾ ਹੈਗਾ ਨਾ। ਤਰੀਕਾ ਤਾਂ ਹੈ ਕਿ ਆਪਣੇ ਫੇਫੜਿਆਂ 'ਚ ਸੋਜ ਹੋ ਗਈ ਹੁਣ, ਉਹ ਜਿਹੜੀ ਸੋਜ ਹੈ ਉਹਨੂੰ ਤਾਂ ਠੀਕ ਕਰਨਾ ਪੈਣਾ ਹੀ ਹੈਗਾ ਨਾ। ਤੇ ਉਹਦੇ ਕਰਕੇ ਹੀ ਆਪਾਂ ਆਯੁਰਵੈਦਿਕ ਔਸ਼ਧੀਆਂ ਦਾ ਇਸਤੇਮਾਲ ਕਰਦੇ ਹਾਂ। ਜਿਹੜੀ ਪ੍ਰੋਬਲਮ, ਜਿਹੜੇ ਪੇਸ਼ੈਂਟ ਚਾਰ ਵਾਰੀ, ਪੰਜ ਵਾਰੀ ਇਨਹੇਲਰ ਲੈ ਰਹੇ ਹੁੰਦੇ, ਉਹਨੂੰ ਹੌਲੀ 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 ਉਹਨੂੰ ਘਟਾਉਂਦੇ ਜਾਂਦੇ ਆ, ਟੇਪਰ ਕਰਦੇ ਆ ਔਰ ਪੇਸ਼ੈਂਟ ਠੀਕ ਹੋ ਜਾਂਦਾ ਹੈ। ਔਰ ਇਹੀ ਕਾਰਨ ਹੈਗਾ ਕਿ ਜਿਹੜੇ ਲੰਬੇ ਟਾਈਮ ਤੋਂ ਇਨਹੇਲਰ ਲੈ ਰਹੇ ਆ, ਅਸਥਮਾ ਲਈ ਸਟੀਰੋਇਡਸ ਇਸਤੇਮਾਲ ਕਰਦੇ ਰਹੇ ਨੇ, ਉਹਨਾਂ ਨੂੰ ਜੋ ਹੈ ਉਹਨਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ।
ਕਿਉਂਕਿ ਜਿਵੇਂ ਕਰਕੇ ਬਾਕੀ ਪੰਪ ਦੀ ਗੱਲ ਕੀਤੀ ਹੈ ਨਾ, ਉਹ ਚੀਜ਼ ਕਰਦੇ ਨੇ ਤੇ ਉਹਦੇ ਨਾਲ ਨੁਕਸਾਨ ਅੰਦਰ ਸਰੀਰ ਦੇ ਵਿੱਚ ਕਾਫੀ ਹੋ ਜਾਂਦਾ ਉਹਨਾਂ, ਹਨਾ। ਤੇ ਇਹ ਤੁਸੀਂ ਫਿਰ ਇਹਦੇ ਨਾਲ ਵੱਖਰਾ ਕੀ ਇਹਦੇ ਵਿੱਚ ਕਰਦੇ ਹੋ ਜਿਹੜਾ ਉਹਨਾਂ ਨੂੰ ਇਹ ਚੀਜ਼ ਦਾ ਵਿੱਚ ਜਲਦੀ ਰਾਹਤ ਮਿਲ ਜਾਂਦੀ ਹੈ?
ਡੈਫੀਨੇਟਲੀ ਪੇਸ਼ੈਂਟ ਨੂੰ ਅਵੇਅਰ ਜ਼ਰੂਰ ਕਰਨਾ ਪੈਂਦਾ ਹੈਗਾ। ਪਹਿਲਾਂ ਤਾਂ ਇਹ ਸਮਝਣਾ ਹੈ ਕਿ ਬਾਹਰ ਮਿੱਟੀ ਧੂਲ ਹੈਗੀ ਆ, ਉਹ ਲਈ ਕੱਪੜਾ ਆਪਣਾ ਜਿਹੜਾ ਹੈਗਾ ਕਵਰ ਕਰਕੇ ਰੱਖਣ ਫੇਸ ਨੂੰ। ਜਿਹੜਾ ਆਪਣਾ ਨੇਜ਼ਲ ਮਿਊਕੋਜ਼ਾ ਵਾ, ਜੇ ਉਹ ਇਰੀਟੈਂਟ ਹੁੰਦਾ ਰਿਹਾ, ਜੇ ਉਹਦੇ ਵਿੱਚ ਇਨਫਲੇਮੇਸ਼ਨ ਰਹਿੰਦੀ ਰਹੀ, ਤੇ ਪੇਸ਼ੈਂਟ ਕਿੱਦਾਂ ਠੀਕ ਹੋਣ ਵਾਲਾ ਹੈ? ਤੇ ਆਪਾਂ ਕੁਝ ਰੈਮੇਡੀਜ਼ ਦੱਸਦੇ ਹਾਂ ਕਿ ਜਿੱਦਾਂ ਘਿਓ ਪਾਇਆ ਕਰੋ ਜਾਂ ਬਦਾਮ ਰੋਗਨ, ਤਾਂ ਕਿ ਆਹ ਜਿਹੜੀਆਂ ਛਿੱਕਾਂ ਤੁਹਾਨੂੰ ਆਉਂਦੀਆਂ, ਜੇ ਤੋਂ ਤੁਹਾਨੂੰ ਐਲਰਜੀ ਸ਼ੁਰੂ ਹੁੰਦੀ ਹੈ, ਘੱਟ ਤੋਂ ਘੱਟ ਉਹ ਨਾ ਹੋਵੇ। ਭਾਫ ਲੈ ਲਿਆ ਕਰੋ, ਜਿਹੜੀ ਕਿ ਨਾਰਮਲ ਚੀਜ਼ਾਂ। ਕੁਛ ਇੱਦਾਂ ਦਾ ਕਾੜਾ ਦੱਸੀਦਾ ਕਿ ਜਿਹੜਾ ਲੈਣਾ ਆਪਣੇ ਲਈ ਚੰਗਾ ਹੈਗਾ। ਜਿੱਦਾਂ ਅੱਗੇ ਆਪਾਂ ਕਹਿੰਦੇ ਸੀ ਦਾਦੀ ਮਾਂ ਦੇ ਨੁਸਖੇ, ਉਹ ਚੀਜ਼ਾਂ ਨੂੰ ਥੋੜ੍ਹਾ ਜਿਹਾ ਰੈਫਰੈਂਸ ਆਪਣੀ ਬਾਡੀ ਦੇ ਵਿੱਚ ਜਦੋਂ ਆਪਾਂ ਰੱਖਦੇ ਹਾਂ ਤੇ ਫਿਰ ਆਪਾਂ ਨੂੰ ਨੈਚੁਰਲੀ ਜਿਹੜੇ ਐਪੀਸੋਡਸ ਆਫ ਜਿਹੜੇ ਦਮੇ ਦੇ ਆ ਜਾਂ ਬ੍ਰੈਥਲੈਸਨੈਸ ਦੇ, ਉਹ ਠੀਕ ਹੁੰਦੇ ਨੇ।
ਇੱਕ ਮੈਮ ਇਹਦੇ ਵਿੱਚ ਵੇਖਿਆ ਜਾਂਦਾ ਕਿ ਮਰੀਜ਼ ਦਾ ਮਨ ਖੜਨਾ ਬੜਾ ਔਖਾ ਹੋ ਜਾਂਦਾ ਨਾ, ਕਿਉਂਕਿ ਮੈਂਟਲੀ ਪ੍ਰਿਪੇਅਰ ਹੋਊਗਾ, ਦਵਾਈ ਵੀ ਫਿਰ ਕਿਤੇ ਨਾ ਕਿਤੇ ਅਸਰ ਕਰਦੀ ਆ। ਉਹਦੇ ਲਈ ਫਿਰ ਤੁਸੀਂ ਕਿੱਦਾਂ ਕਰਦੇ ਹੋ? ਕਿਉਂਕਿ ਫਿਰ ਹੁੰਦਾ ਵੀ ਮੈਂ ਉੱਥੋਂ ਦਵਾਈ ਲਈ ਸੀ, ਮੈਂ ਠੀਕ ਨਹੀਂ ਹੋਇਆ, ਇਦਾਂ ਦੇ ਮਰੀਜ਼ ਕਾਫੀ ਆ ਜਾਂਦੇ ਆ, ਮੈਂਟਲੀ ਪ੍ਰਿਪੇਅਰ ਕਰਨਾ ਵੀ ਪੈਂਦਾ ਉਹਨਾਂ ਨੂੰ।
ਡੈਫੀਨੇਟਲੀ ਪੇਸ਼ੈਂਟ ਨੂੰ ਕਾਉਂਸਲਿੰਗ, ਉਹਦੇ ਲਈ ਸਾਰੀਆਂ ਚੀਜ਼ਾਂ ਦੱਸਣੀਆਂ ਪੈਂਦੀਆਂ ਕਿ ਤੁਹਾਡਾ ਨੇਜ਼ਲ ਮਿਊਕੋਜ਼ਾ ਕਿੱਦਾਂ ਦਾ ਹੈ, ਤੁਹਾਡੀ ਥਰੋਟ ਕੈਵਿਟੀ ਕਿੱਦਾਂ ਦੀ ਹੈ, ਫੇਫੜਿਆਂ ਦੀ ਕੰਡੀਸ਼ਨ ਕਿੱਦਾਂ ਦੀ ਹੈ। ਇਹ ਅਸਥਮਾ ਇਕੱਲੀ ਚੀਜ਼ ਨਹੀਂ ਹੈਗੀ। ਕਈ ਵਾਰ ਨਿਊਮੋਥੋਰੈਕਸ, ਹਵਾ ਭਰ ਜਾਂਦੀ ਹੈ, ਕਦੀ ਕਈ ਵਾਰ ਪਾਣੀ ਭਰ ਜਾਂਦਾ ਛਾਤੀ ਦੇ ਵਿੱਚ, ਕਈ ਵਾਰੀ ਕਈ ਚੀਜ਼ਾਂ ਹੁੰਦੀਆਂ ਹੈਗੀਆਂ ਜਿਹਨੂੰ ਕਿ ਪੇਸ਼ੈਂਟ ਤਾਂ ਸਿਰਫ ਇਹੀ ਆਂਦਾ ਕਿ ਮੈਨੂੰ ਦਮੇ ਦੀ ਸ਼ਿਕਾਇਤ ਹੈ ਜੀ, ਮੈਨੂੰ ਤਾਂ ਇਨਹੇਲਰ ਪੰਪ ਲੱਗ ਗਿਆ। ਉਹਨੂੰ ਉਸ ਕੰਡੀਸ਼ਨ ਨੂੰ ਜਿਹੜਾ ਹੈਗਾ ਦੱਸਿਆ ਜਾਂਦਾ ਕਿ ਤੁਹਾਨੂੰ ਇਹ ਕੰਡੀਸ਼ਨ ਹੋਈ ਹੋਈ ਆ, ਤਾਂ ਉਹਦੇ ਅਕੋਰਡਿੰਗਲੀ ਹੀ ਟਰੀਟਮੈਂਟ ਕੀਤੀ ਜਾਂਦੀ ਹੈਗੀ।
ਤੇ ਇਸ ਤੋਂ ਇਲਾਵਾ ਹੋਰ ਗੱਲ ਕਰੀਏ, ਕਿੱਦਾਂ ਦੇ ਹੋਰ ਪੇਸ਼ੈਂਟ ਜਿਹੜੇ ਤੁਹਾਡੇ ਕੋਲ ਆ ਰਹੇ ਨੇ ਤੇ ਉਹ ਠੀਕ ਹੋ ਕੇ ਇੱਥੋਂ ਜਾ ਰਹੇ ਨੇ?
ਮੈਂ ਸਰ ਦੇਖੋ, ਬੇਸਿਕਲੀ ਸਕਿਨ ਦੇ ਲਈ ਮੈਂ ਹੀ ਜਿਹੜੀ ਹੈਗੀ ਆ ਟਰੀਟਮੈਂਟ ਦਿੰਦੀ ਹੈਗੀ। ਸੋਰਾਇਸਿਸ ਹੋ ਗਿਆ ਜਾਂ ਆਟੋਇਮਿਊਨ ਡਿਜ਼ੀਜ਼ਸ ਹੈਗੇ, ਉਹਨਾਂ ਲਈ ਆਪਾਂ ਟਰੀਟਮੈਂਟ ਦਿੰਦੇ ਹੈਗੇ ਆ। ਫਿਰ ਕੋਈ ਵੀ ਪ੍ਰੋਬਲਮ, ਚਾਹੇ ਬੀਪੀ ਦੀ ਹੋਵੇ, ਸ਼ੂਗਰ ਲਈ ਪੇਸ਼ੈਂਟਸ ਆਉਂਦੇ ਨੇ ਕਿ ਅਸੀਂ ਸ਼ੂਗਰ ਦੀ ਬਹੁਤ ਦੇਰ ਦੀ ਲੰਬੀ ਦਵਾਈ ਖਾਂਦੇ ਆ, ਹੁਣ ਇਸ ਵੇਲੇ ਕ੍ਰੈਟਿਨਿਨ ਵੱਧ ਗਿਆ, ਯੂਰੀਆ ਵੱਧ ਗਿਆ, ਉਹਨੂੰ ਮੈਨੇਜ ਕਰਨ ਦੀ ਆਪਾਂ ਮੈਡੀਸਿਨਸ ਦਿੰਦੇ ਆ। ਬਹੁਤ ਆਟੋਇਮਿਊਨ ਡਿਜ਼ੀਜ਼, ਥਾਇਰਾਇਡ ਹੋ ਗਿਆ, ਫੀਮੇਲਸ ਦੀ ਪੀਸੀਓਡੀ ਹੋ ਗਈ, weight loss ਹੋ ਗਿਆ, ਸਾਰੇ ਤਰ੍ਹਾਂ ਦੀ ਹੈ ਜਿਹੜੀਆਂ ਔਸ਼ਧੀਆਂ ਜਾਂ ਉਹਨਾਂ ਦੀ ਜਿਹੜੀ ਡਿਜ਼ੀਜ਼ਸ ਆ ਆਪਣੀ ਬਾਡੀ ਲਈ, ਉਹਨੂੰ ਆਪਾਂ ਆਯੁਰਵੈਦਿਕ ਤਰੀਕੇ ਨਾਲ ਜਿਹੜਾ ਹੈਗਾ ਪੇਸ਼ੈਂਟ ਨੂੰ ਇਲਾਜ ਦਿੰਦੇ ਹਾਂ।
ਯਾਨੀ ਕਿ ਕਹਿ ਸਕਦੇ ਹਾਂ ਆਪਾਂ ਸਾਰੀ ਚੀਜ਼ ਟੋਟਲੀ ਆਯੁਰਵੈਦਿਕ ਤਰੀਕੇ ਨਾਲ ਕਰਕੇ, ਤੇ ਕਿਉਂਕਿ ਆਯੁਰਵੇਦਾ ਨੂੰ ਪੁਰਾਣੇ ਵੇਦਾਂ ਵਿੱਚ ਵੀ ਮੰਨਿਆ ਗਿਆ ਹੈ ਨਾ, ਇਹ ਚੀਜ਼ਾਂ ਦੇ ਮੰਨਿਆ ਗਿਆ, ਪਰ ਲੋਕ ਕਿਤੇ ਨਾ ਕਿਤੇ ਜਲਦੀ ਦੌੜ ਦੇ ਵਿੱਚ ਪੈਂਦੇ, ਜਲਦੀ ਮੈਡੀਸਨ ਨਾਲ ਸਾਨੂੰ ਠੀਕ ਹੋ ਜਾਈਏ ਨਾ, ਇਸ ਚੀਜ਼ ਨਾਲ ਫਿਰ ਤੁਸੀਂ ਇਹ ਪੂਰਾ ਪ੍ਰਬੰਧ ਕਰ ਰਹੇ ਹੋ?
ਡੈਫੀਨੇਟਲੀ ਸਰ, ਅੱਜ ਕੱਲ੍ਹ ਦਾ ਜੋ ਸਿਨੈਰੀਓ ਹੈਗਾ, ਕਿਸੇ ਕੋਲ ਟਾਈਮ ਨਹੀਂ ਹੈਗਾ ਆਪਣੇ ਲਈ। ਬਸ ਉਹਨਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ ਕਿ ਕਿਸ ਤਰ੍ਹਾਂ ਆਪਣੀ ਬਾਡੀ ਨੂੰ ਤੁਸੀਂ ਠੀਕ ਰੱਖਣਾ ਹੈਗਾ, ਉਹਨੂੰ ਠੀਕ ਰੱਖਣਾ ਹੈ। ਕੁਝ ਔਸ਼ਧੀਆਂ ਦੱਸੀ ਜਾਂਦੀਆਂ, ਕੋਈ ਉਹਦਾ ਡਾਈਟ ਪਲਾਨ ਜੇ ਹੋਵੇ ਤਾਂ ਉਹ ਦਿੱਤਾ ਜਾਂਦਾ ਹੈਗਾ। ਹੁਣ ਸ਼ੂਗਰ ਵਾਲਾ ਪੇਸ਼ੈਂਟ ਸੋਚਦਾ ਮੈਂ ਗੋਲੀ ਖਾ ਲਵਾਂ ਔਰ ਮੈਂ ਜਿਹੜੀ ਮਿੱਠੇ ਦਾ ਪਰਹੇਜ਼ ਨਾ ਕਰਾਂ। ਡਾਕਟਰ ਕਹਿੰਦਾ ਕੋਈ ਨਹੀਂ, ਗੋਲੀ ਖਾ ਲਿਆ ਕਰੋ, ਇੱਕ ਦੀ ਜਗ੍ਹਾ ਡੇਢ ਖਾ ਲਿਆ ਕਰੋ। ਇਹ ਚੀਜ਼ਾਂ ਨੂੰ ਸਮਝਾਉਣਾ ਪੈਂਦਾ ਕਿ ਸ਼ੂਗਰ ਪਹਿਲਾਂ ਕੰਟਰੋਲ ਕਰਨੀ ਹੈ। ਉਹਦਾ ਇੱਕ ਮੇਨ ਮਕਸਦ ਕੀ ਹੈ ਕਿ ਸ਼ੂਗਰ ਨੂੰ ਐਟਲੀਸਟ ਜਿਹੜਾ ਹੈਗਾ ਮੈਨੇਜ ਕੀਤਾ ਜਾਵੇ। ਤੁਹਾਨੂੰ ਪਤਾ ਤਾਂ ਹੋਵੇ ਤੁਹਾਡੀ ਸ਼ੂਗਰ ਬਣਦੀ ਵੀ ਹੈ ਕਿ ਨਹੀਂ ਵੀ ਬਣਦੀ ਹੈਗੀ, ਕਿ ਬਸ ਗੋਲੀ ਦਾ ਸਹਾਰਾ ਲੈਣਾ ਜਿਹੜਾ ਹੈ ਨਾ, ਉਹ ਛੱਡਣਾ ਜ਼ਰੂਰੀ ਹੈਗਾ।
ਇਹਦੇ ਵਿੱਚ ਵੇਖਿਆ ਗਿਆ ਕਿ ਖਾਣ ਪੀਣ ਦਾ ਕਿੰਨਾ ਕੁ ਹੁੰਦਾ ਵੀ ਤੁਸੀਂ ਆਮ ਕਈ ਵਾਰ ਕਿਤੇ ਡਾਕਟਰ ਕੋਲ ਜਾਈਦਾ, ਤੁਸੀਂ ਜੀ ਇਹ ਚੀਜ਼ ਬੰਦ ਕਰ ਦਿਓ, ਦੁੱਧ ਤੋਂ ਚੀਨੀ ਬੰਦ ਕਰ ਦਿਓ, ਚਲੋ ਸ਼ੂਗਰ ਵਾਲੇ ਮਰੀਜ਼ ਨੂੰ ਮਿੱਠਾ ਤਾਂ ਬੰਦ ਕਰਨਾ ਹੀ ਕਰਨਾ। ਕਈ ਚੀਜ਼ਾਂ ਦੇ ਜੇ ਵਹਿਮ ਭਰਮ ਜੇ ਕਹਿੰਦੇ ਆਪਾਂ ਪਾਏ ਜਾਂਦੇ ਨੇ ਕਈਆਂ ਵੱਲੋਂ, ਉਹ ਚੀਜ਼ਾਂ ਤੁਸੀਂ ਵੀ ਇੱਥੇ ਕੋਈ ਸਹਾਰਾ ਲੈਂਦੇ ਜਾਂ ਕੋਈ ਜਿਹੜੀ ਮੇਨ ਬਾਕੀ ਇਹ ਚੀਜ਼ ਛੱਡਣੀ ਚਾਹੀਦੀ ਉਹੀ ਛਡਾਉਣੀ ਹੋ?
ਸਰ, ਇਹਦੇ ਵਿੱਚ ਵਹਿਮ ਜਾਂ ਮਿੱਥ ਵਾਲੀ ਕੋਈ ਗੱਲ ਨਹੀਂ ਹੈਗੀ। ਇੱਕ ਗੱਲ ਸਮਝੋ, ਇੱਕ ਨੈਚੁਰਲ ਜਿਹੀ ਗੱਲ ਹੈ। ਪੇਸ਼ੈਂਟ ਦਮੇ ਦਾ ਆਇਆ ਆਪਣੇ ਕੋਲ, ਠੀਕ ਹੈ, ਬੱਚਾ ਹੀ ਹੈ ਛੋਟਾ ਜਿਹਾ, ਉਹਨੂੰ ਪੇਸ਼ੈਂਟ ਜਿਹੜੇ ਹੈਗੇ ਆ ਜਾਂ ਉਹਦੇ ਅਟੈਂਡੈਂਟ ਹੈਗੇ ਆ, ਉਹ ਕੇਲਾ ਖਿਲਾਈ ਜਾਂਦੇ ਆ। ਦੱਸੋ, ਇੱਕ ਨੈਚੁਰਲ ਜਿਹੀ ਗੱਲ ਆ। ਨਹੀਂ ਜੀ ਮੈਡਮ, ਪੋਟਾਸ਼ੀਅਮ ਚਾਹੀਦਾ ਬੱਚੇ ਨੂੰ, ਤਾਂ ਕੇਲਾ ਜਿਹੜਾ ਉਹਨੇ ਤਾਂ ਸਿੱਧਾ ਹੀ ਰੇਸ਼ਾ ਬਣਾਉਣਾ। ਇੱਕ ਐਗਜ਼ਾਮਪਲ ਹੈ ਇੱਕ ਛੋਟੀ ਜਿਹੀ। ਇਹ ਕੀ ਗੱਲ ਸਹੀ ਹੈਗਾ ਕਿ ਜਦੋਂ ਕੇਲਾ ਹੀ ਖਾਈ ਜਾਊਗਾ ਤਾਂ ਉਹਦੀ ਰੇਸ਼ਾ ਬਣਨੀ ਕਿੱਥੋਂ ਹਟਣੀ ਹੈਗੀ? ਤੇ ਇਹ ਚੀਜ਼ਾਂ ਨੂੰ ਆਪਾਂ ਨੂੰ ਛੋਟੀ ਛੋਟੀਆਂ ਚੀਜ਼ਾਂ ਜਿਹੜੀਆਂ ਆਪਾਂ ਜ਼ਰੂਰ ਐਕਸਪਲੇਨ ਕਰਦੇ ਹੈਗੇ ਆ ਕਿ ਜਿਹਦੇ ਨਾਲ ਕਿ ਉਹਦੀ ਜਿਹੜੀ ਬਾਰ-ਬਾਰ ਪ੍ਰੋਗਨੋਸਿਸ ਆ ਰਹੀ ਹੈ, ਜੇ ਬਿਮਾਰੀ ਜਿਹੜੀ ਹੈਗੀ ਹੈ ਬਾਰ-ਬਾਰ ਆ ਰਹੀ ਹੈ, ਉਹ ਨਾ ਮੁੜੇ, ਠੀਕ ਹੈ। ਔਰ ਜੇ ਬੀਪੀ ਵਾਲਾ ਪੇਸ਼ੈਂਟ ਆ ਜਾਂ ਸ਼ੂਗਰ ਵਾਲਾ ਪੇਸ਼ੈਂਟ ਆ, ਸੈਰ ਹੀ ਨਹੀਂ ਕਰਦਾ, ਸਾਰਾ ਦਿਨ ਬੈਠਾ ਹੀ ਰਹਿੰਦਾ, ਠੀਕ ਹੈ, ਕੋਈ ਵਰਕਆਊਟ ਹੈ ਨਹੀਂ ਉਹਦੇ 'ਚ, ਬਾਡੀ ਬਸ ਵਧੀ ਜਾਂਦੀ ਹੈ, ਖਾਈ ਜਾਂਦਾ ਬੈਠਾ, ਤਾਂ ਫਿਰ ਉਹ ਕਿੱਦਾਂ ਠੀਕ ਹੋਊਗਾ? ਤੁਸੀਂ ਆਪ ਦੱਸੋ।
ਯਾਨੀ ਕਿਤੇ ਨਾ ਕਿਤੇ ਇਹਦੇ ਨਾਲ ਦਵਾਈਆਂ ਦੇ ਨਾਲ ਨਾਲ ਖਾਣ ਪੀਣ ਦਾ ਤੇ ਸਿਹਤ, ਸੈਰ ਵਗੈਰਾ ਕਰਨ ਦੇ ਵਿੱਚ ਧਿਆਨ ਦੇਣਾ ਚਾਹੀਦਾ।
Definitely sir, mental state of mind ਵੀ ਠੀਕ ਹੋਣਾ ਚਾਹੀਦਾ। ਉਹਦੇ ਲਈ ਯੋਗਾ ਦੱਸਿਆ ਜਾਂਦਾ ਹੈ, ਆਪਣੀ ਬਾਡੀ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ ਹੈ, ਉਹ ਜ਼ਰੂਰੀ ਦੱਸਿਆ ਜਾਂਦਾ ਹੈ। ਥਾਇਰਾਇਡ ਦੀ ਜਿਹੜੀ ਲੰਬੇ ਟਾਈਮ ਤੋਂ ਦਵਾਈ ਖਾਂਦੇ, ਇੱਕ ਐਗਜ਼ਾਮਪਲ ਹੈਗਾ ਕਿ ਆਮ ਕਰਕੇ ਦੱਸਿਆ ਜਾਂਦਾ ਕਿ ਉਜਈ ਪ੍ਰਾਣਾਯਾਮ ਕਰੋ, ਉਹ ਇੱਕ ਤਰ੍ਹਾਂ ਦਾ ਹੀ ਪ੍ਰਾਣਾਯਾਮ ਆ। ਔਰ ਇਹੀ ਚੀਜ਼ਾਂ ਜਿਹੜੀਆਂ ਨਾ ਕਾਫੀ ਮਤਲਬ ਸਾਨੂੰ ਹੈਲਪ ਕਰਦੀਆਂ ਜਿਹੜੇ ਕਿ ਪੇਸ਼ੈਂਟ ਨੂੰ ਹੀਲ ਹੋਣ ਲਈ।
ਧੰਨਵਾਦ ਮੈਡਮ ਗੱਲਬਾਤ ਕਰਨ ਲਈ।
Thank you.
ਸੋ ਬਾਖੂਬੀ ਦੱਸਿਆ ਗਿਆ ਕਿ ਡਾਕਟਰ ਸ਼ਾਰਦਾ ਆਯੁਰਵੈਦਿਕ ਹਸਪੀਟਲ ਦੇ ਵਿੱਚ ਹਰ ਇੱਕ ਬਿਮਾਰੀ ਦਾ ਜੜ੍ਹ ਤੋਂ ਇਲਾਜ ਕੀਤਾ ਜਾਂਦਾ ਹੈ। ਇਸ ਦੇ ਨਾਲ ਸਭ ਤੋਂ ਪਹਿਲਾਂ ਕਿ ਤੁਹਾਡੇ ਖਾਣ ਪੀਣ, ਰਹਿਣ ਸਹਿਣ ਅਤੇ ਉਸ ਬਾਰੇ ਵੀ ਦੱਸਿਆ ਜਾਂਦਾ ਤਾਂ ਜੋ ਤੁਹਾਡੀ ਬਿਮਾਰੀ ਹੈ ਉਸ ਨੂੰ ਜਿਹੜਾ ਹੈਗਾ ਜੜ੍ਹ ਤੋਂ ਹੀ ਖਤਮ ਕੀਤਾ ਜਾਵੇ। ਤੁਸੀਂ ਵੀ ਜੇਕਰ ਕਿਸੇ ਬਿਮਾਰੀ ਨਾਲ ਪ੍ਰਭਾਵਿਤ ਹੋ ਤਾਂ ਇੱਕ ਵਾਰ ਇੱਥੇ ਆ ਕੇ ਆਪਣੀ ਦਵਾਈ ਜ਼ਰੂਰ ਲਓ ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ ਉਹ ਲੋਕਾਂ ਤੱਕ ਜ਼ਰੂਰ ਪਹੁੰਚਾਇਓ ਤਾਂ ਜੋ ਇਹਨਾਂ ਬਿਮਾਰੀਆਂ ਨਾਲ ਲੋਕ ਜੂਝ ਰਹੇ ਨੇ ਉਹਨਾਂ ਦਾ ਹੱਲ ਹੋ ਸਕੇ।